ਉੱਗੇ ਸੱਚੇ ਪਾਤਸ਼ਾਹੇ ਅਰਦਾਸ ਕਰ ਸਕਦੇ ਆ ਬੇਨਤੀ ਕਰ ਸਕਦੇ ਆ ਕਿ ਸਾਡੇ ਵੀਰ ਨੂੰ ਜੇ ਉਹਦੀ ਟੁੱਟੀ ਵੀ ਅਤੇ ਮਾਲਕ ਗੰਡੇ ਕਿਉਂਕਿ ਮਾਂ ਵੱਲੇ ਵੇਖ ਕੇ ਉਹਨਾਂ ਦੀ ਵਾਈਫ ਵੱਲੇ ਵੇਖ ਕੇ ਕਾਲ ਜਿਹਨੂੰ ਧੂਪ ਹੈ ਰਹੀ ਹੈ ਤੇ ਅਰਦਾਸਾਂ ਬੇਨਤੀਆਂ ਤਾਂ ਪੂਰੇ ਵਿਸ਼ਵ ਦੇ ਵਿੱਚ ਵੀਰ ਲਈ ਹੋ ਰਹੀਆਂ ਨੇ ਮਾਲਕ ਕਿਸੇ ਦੀ ਜ਼ਰੂਰ ਸੁਣ ਲੈ ਕਿਸੇ ਨਾ ਕਿਸੇ ਦੀ ਜ਼ਰੂਰ ਸੁਣੇ ਅਰਦਾਸ ਦੀ ਲੋੜ ਹੈ ਜੀ ਬਾਕੀ ਬਹੁਤ ਸਾਰਾ ਹੈ ਪੂਰੀ ਦੁਨੀਆ ਹੀ ਅਰਦਾਸਾਂ ਕਰ ਰਹੀ ਹੈ ਅਮਰੀਕਾ ਕੈਨੇਡਾ ਪੰਜਾਬ ਸਾਰੇ ਹਨਾ ਭੈਣਾ ਮਾਵਾ ਸਾਰੇ ਤੇ ਬਸ ਸਾਰੇ ਜਣੇ ਅਰਦਾਸ ਕਰੋ ਪਲੀਜ਼ ਕਿ ਵੀਰਾਂ ਜਲਦੀ ਤੋਂ ਜਲਦੀ ਠੀਕ ਹੋ ਜਾਈਂ ਹਾਂਜੀ ਹਾਂਜੀ ਹੌਸਲਾ ਤਾਂ ਹੈ ਜੀ ਹਾਂਜੀ ਮਾਵਾ ਕਾਫੀ ਹੌਸਲਾ ਤਾਂ ਹੈਗਾ ਹੋ ਜੂਗਾ ਸਭ ਕੁਝ ਠੀਕ ਬੇਟਾ ਪਟ ਹੌਲੀ ਹੌਲੀ ਹੋਊਗਾ ਐਡੇ ਐਡੇ ਹੀਰੇ ਐਡੇ ਐਡੇ ਹੀਰੇ ਉੱਤ ਮਾਵਾਆਂ ਦੀਆਂ ਅੱਖਾਂ ਦੇ ਸਾਹਮਣੇ ਐਸਾ ਹਾਲ ਤੁਸੀਂ ਹੁੰਦੇ ਮਾਵਾ ਦਾ ਕੀ ਹਾਲ ਹੁੰਦਾ ਜੀ ਮਾਂ ਤਾਂ ਐਸੀ ਚੀਜ਼ਾਂ ਪੁੱਤ ਨੂੰ ਕੰਡਾ ਵਜਿਆ ਵੀ ਨਹੀਂ ਚਾਹੀਦੀ। ਅੱਜ ਉਹਦੀਆਂ ਅੱਖਾਂ ਦੇ ਅੱਗੇ ਜ਼ਿੰਦਗੀ ਔਰ ਮੌਤ ਨਾਲ ਜੂਝ ਰਿਹਾ ਹੈ ਸਾਡਾ ਭਰਾ। ਇਹੀ ਅਰਦਾਸ ਹੈ ਸਾਡੀ ਇਹੀ ਬੇਨਤੀ ਹੈ ਕਿ ਇਸ ਮਾਂ ਦੀਆਂ ਦੁਆਵਾਂ ਨੂੰ ਮਾਂ ਦੀ ਗੋਦ ਨੂੰ ਹਮੇਸ਼ਾ ਖੁਸ਼ ਰੱਖੇ ਰੱਬ। ਮਾਂ ਸਾਡੀ ਨੂੰ ਉਹਦੇ ਪੁੱਤ ਨੂੰ ਤੰਦਰੁਸਤੀ ਬਖਸ਼ੇ ਦਾਤਾ। ਕਿਉਂਕਿ ਦਰਦ ਦੁੱਖ ਜਿਹੜਾ ਆਉਂਦਾ ਬਹੁਤ ਛੇਤੀ ਹੈ, ਜਾਂਦਾ ਸਮਾਂ ਪਾ ਕੇ ਹੈ। ਇਹ ਅਰਦਾਸਾਂ ਬੇਨਤੀਆਂ ਉਸ ਮਾਲਕ ਦੇ ਘਰ ਕੋਈ ਘਾਟਾ ਨਹੀਂ, ਉਹਦੇ ਅੱਗੇ ਕੋਈ ਵੱਡੀ ਚੀਜ਼ ਨਹੀਂ। ਉਹ ਜਿੰਦਗੀ ਦੇ ਸਕਦਾ ਸਾਡੇ ਵੀਰ ਨੂੰ ਸਾਡੀ ਇਹੀ ਅਰਦਾਸ ਹੈ ਇਹੀ ਦੁਆ ਹੈ ਕਿ ਮਾਲਕ ਉਹਨੂੰ ਹੱਸਦਾ ਵਸਦਾ ਰੱਖੇ ਜੀ ਸਿਹਜੇ ਸਿਹਜੇ ਉਹਨੂੰ ਤੰਦਰੁਸਤੀ ਵਾਲੇ ਪਾਸੇ ਲੈ ਕੇ ਆਵੇ ਉਹਦੀ ਟੁੱਟੀਆਂ ਦਾ ਤਾਂ ਵੀ ਘੰਡੇ ਪਾਇਆ ਗਏ ਇਹ ਅਰਦਾਸ ਹੈ ਇਹ ਬੇਨਤੀ ਤੁਸੀਂ ਵੀ ਸਾਰੇ ਭਰਾਏ ਇਹੀ ਅਰਦਾਸ ਦੁਆ ਕਰੋ ਕਿ ਦਾਤਿਆ ਸੁੱਖ ਦਾ ਸੁਨੇਹਾ ਆਵੇ ਇਧਰਲੇ ਪਾਸਿਓਂ ਚੰਗਾ ਸੁਨੇਹਾ ਆਵੇ ਵੀ ਵੀਰਾ ਠੀਕ ਹੈ ਜੀ ਅੱਗੇ ਸੱਚੇ ਪਾਤਸ਼ਾਹ 'ਤੇ ਅਰਦਾਸ ਕਰ ਸਕਦੇ ਹਾਂ ਬੇਨਤੀ ਕਰ ਸਕਦੇ ਹਾਂ ਕਿ ਸਾਡੇ ਵੀਰ ਨੂੰ ਜੇ ਉਹਦੀ ਟੁੱਟੀ ਵੀ ਅਤੇ ਮਾਲਕ ਘੰਡੇ ਕਿਉਂਕਿ ਮਾਂ ਵੱਲੇ ਵੇਖ ਕੇ ਉਹਨਾਂ ਦੀ ਵਾਈਫ ਵੱਲੇ ਵੇਖ ਕੇ ਕਾਲ ਜਿਹਨੂੰ ਧੂਪ ਹੈ ਰਹੀ ਹੈ ਤੇ ਅਰਦਾਸਾਂ ਬੇਨਤੀਆਂ ਤਾਂ ਪੂਰੇ ਵਿਸ਼ਵ ਦੇ ਵਿੱਚ ਹੀ ਵੀਰਲੀ ਹੋ ਰਹੀਆਂ ਨੇ ਮਾਲਕ ਕਿਸੇ ਦੀ ਜ਼ਰੂਰ ਸੁਣ ਲਵੇ ਕਿਸੇ ਨਾ ਕਿਸੇ ਦੀ ਜ਼ਰੂਰ ਸੁਣੇ ਅਰਦਾਸ ਦੀ ਲੋੜ ਹੈ ਜੀ ਬਾਕੀ ਬਹੁਤ ਸਾਰਾ ਹੈ ਪੂਰੀ ਦੁਨੀਆ ਹੀ ਅਰਦਾਸਾਂ ਕਰ ਰਹੀ ਹੈ ਅਮਰੀਕਾ ਕੈਨੇਡਾ ਪੰਜਾਬ ਸਾਰੇ ਹਨਾ ਭੈਣਾ ਮਾਵਾ ਸਾਰੇ ਤੇ ਬਸ ਸਾਰੇ ਜਨੇ ਅਰਦਾਸ ਕਰੋ ਪਲੀਜ਼ ਕਿ ਵੀਰਾ ਜਲਦੀ ਤੋਂ ਜਲਦੀ ਠੀਕ ਹੋ ਜਾਏ। ਹੈ ਉਹਨੂੰ ਜਿੱਦਾਂ ਹੁਣੇ ਸਿਹਤ ਹੋਣ। ਹਾਂਜੀ ਹਾਂਜੀ ਹੌਸਲਾ ਤਾਂ ਹੈ। ਹਾਂਜੀ ਮਮਾ ਕਾਫੀ ਹੌਸਲਾ ਤਾਂ ਹੈਗਾ। ਹੋ ਜੂਗਾ ਸਭ ਕੁਝ ਠੀਕ ਬੇਟਾ ਪਟ ਹੌਲੀ ਹੌਲੀ ਹੋਊਗਾ। ਐਡੇ-ਐਡੇ ਹੀਰੇ ਐਡੇ-ਐਡੇ ਹੀਰੇ ਪੁੱਤ ਮਾਵਾਂ ਦੀਆਂ ਅੱਖਾਂ ਦੇ ਸਾਹਮਣੇ ਐਸਾ ਹਾਲ ਦੇਖਣ ਦੇ ਮਾਵਾਂ ਦਾ ਕੀ ਹਾਲ ਹੁੰਦਾ ਹੈ। ਜਿਹਦੀ ਮਾਂ ਤਾਂ ਐਸੀ ਚੀਜ਼ ਆ ਪੁੱਤ ਨੂੰ ਕੰਡਾ ਵਜਿਆ ਵੀ ਨਹੀਂ ਜਰਦੀ। ਨਹੀਂ ਜਰਦੀ। ਅੱਜ ਉਹਦੀਆਂ ਅੱਖਾਂ ਦੇ ਅੱਗੇ ਜ਼ਿੰਦਗੀ ਔਰ ਮੌਤ ਨਾਲ ਜੂਝ ਰਿਹਾ ਹੈ ਸਾਡਾ ਭਰਾ। ਇਹੀ ਅਰਦਾਸ ਆ ਸਾਡੀ ਇਹੀ ਬੇਨਤੀ ਹੈ ਕਿ ਇਸ ਮਾਂ ਦੀਆਂ ਦੁਆਵਾਂ ਨੂੰ ਮਾਂ ਦੀ ਗੋਦ ਨੂੰ ਹਮੇਸ਼ਾ ਖੁਸ਼ ਰੱਖੇ ਰੱਬ ਮਾਂ ਸਾਡੀ ਨੂੰ ਉਹਦੇ ਪੁੱਤ ਨੂੰ ਤੰਦਰੁਸਤੀ ਬਖਸ਼ੇ ਦਾਤਾ ਕਿਉਂਕਿ ਦਰ ਦੁੱਖ ਜਿਹੜਾ ਆਉਂਦਾ ਬਹੁਤ ਛੇਤੀ ਹੈ ਜਾਂਦਾ ਸਮਾਂ પાਕੇ ਹੈ ਇਹ ਅਰਦਾਸਾਂ ਬੇਨਤੀਆਂ ਉਸ ਮਾਲਕ ਦੇ ਘਰ ਕੋਈ ਘਾਟਾ ਨਹੀਂ ਉਹਦੇ ਅੱਗੇ ਕੋਈ ਵੱਡੀ ਚੀਜ਼ ਨਹੀਂ ਉਹ ਹੀ ਜ਼ਿੰਦਗੀ ਦੇ ਸਕਦਾ ਸਾਡੇ ਵੀਰ ਨੂੰ ਸਾਡੀ ਇਹੀ ਅਰਦਾਸ ਹੈ ਇਹੀ ਦੁਆ ਹੈ ਕਿ ਮਾਲਕ ਉਹਨੂੰ ਹੱਸਦਾ ਵਸਦਾ ਰੱਖੇ ਜੀ ਸੇਜੇ ਸੇਜੇ ਉਹਨੂੰ ਤੰਦਰੁਸਤੀ ਵਾਲੇ ਪਾਸੇ ਲੈ ਕੇ ਆਵੇ ਉਹਦੀ ਟੁੱਟੀਆਂ ਦਾ ਤਾਂ ਵੀ ਗੰਡੇ ਬੈਠ ਗਏ ਇਹ ਅਰਦਾਸ ਆ ਇਹ ਬੇਨਤੀ ਤੁਸੀਂ ਵੀ ਸਾਰੇ ਪ੍ਰਾਇ ਹੀ ਅਰਦਾਸ ਦੁਆ ਕਰੋ ਕਿ ਦਾਤਾ ਸੁਖ ਦਾ ਸੁਨੇਹਾ ਹੀ ਆਵੇ ਇਧਰਲੇ ਪਾਸਿਓਂ ਚੰਗਾ ਸੁਨੇਹਾ ਆਵੇ ਵੀ ਵੀਰਾ ਠੀਕ ਹੈ